ਉਹਨਾਂ ਦੀ ਯਾਦ ਅੰਦਰ ਸਾਰੇ ਨਗਰ ਨੇ ਰਲ ਮਿਲ ਕੇ ਉਪਰਾਲਾ ਕਰਕੇ ਗੁਰੂ ਦੀ ਕਿਰਪਾ ਦੇ ਨਾਲ ਸੇਵਾ ਕੀਤੀ ਹੈ। ਤਿੰਨ ਦਿਨ ਗੁਰਬਾਣੀ ਦੇ ਜਪਾ ਜਾਪ ਪ੍ਰਵਾਹ ਚੱਲੇ ਨੇ। ਗੁਰੂ ਦੀ ਕਿਰਪਾ ਮਹਾਨ ਹੋਈ ਹੈ। ਗੁਰਬਾਣੀ ਦੇ ਭੋਗ ਪਏ ਨੇ, ਉਪਰੰਤ ਖੁੱਲੇ ਪੰਡਾਲਾਂ ਵਿੱਚ ਸਤਿਗੁਰਾਂ ਜੀ ਦੇ ਸੋਹਣੇ ਦਰਬਾਰ ਸਜੇ ਨੇ, ਸੰਗਤਾਂ ਹਾਜ਼ਰੀ ਲਵਾ ਰਹੀਆਂ ਨੇ ਤੇ ਕੀਰਤਨ ਦਾ ਮਾਣ ਕਰਦਾ ਹੋਇਆ, ਬਾਬਾ ਜੀ ਨੂੰ ਨਮਸਕਾਰ ਕਰਦਿਆਂ ਹੋਇਆ, ਬਾਬਾ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰ ਰਹੀਆਂ ਨੇ ਸੰਗਤਾਂ, ਕੀਰਤਨ ਦਾ ਮਾਣ ਕਰਦਾ ਹੋਇਆ ਬਹੁਤ ਸਾਰੀ ਮਾਇਆ ਅਰਦਾਸ ਕਰਾਈ ਹੈ ਸਾਡੇ ਵੀਰਾਂ ਵੱਲੋਂ, ਪ੍ਰਬੰਧਕਾਂ ਵੱਲੋਂ। ਪ੍ਰਬੰਧਕ ਬੜੀ ਸੱਚੇ ਢੰਗ ਦੇ ਨਾਲ ਸੇਵਾ ਕਰ ਰਹੇ ਨੇ। ਹਰ ਪਾਸੇ ਖਿਆਲ ਕੋਈ ਤਿਆਰੀ 'ਚ ਕਮੀ ਨਾ ਰਹਿ ਜਾਵੇ। ਦੇਖੋ ਕਿੱਡੇ ਉਤਸ਼ਾਹ ਦੇ ਨਾਲ ਸੇਵਾਦਾਰ ਸੇਵਾ ਕਰ ਰਹੇ ਨੇ। ਤੇ ਸਾਡੀਆਂ ਭੈਣਾਂ ਵੱਲੋਂ ਵੀ ਬਹੁਤ ਸਾਰੀ ਮਾਇਆ ਕੀਰਤਨ ਭੇਟਾ ਮਾਇਆ ਦਾਨ ਕਰਾਈ ਹੈ। ਗੁਰੂ ਸਾਹਿਬ ਚੜ੍ਹਦੀਆਂ ਕਲਾਂ ਰੱਖਣ। ਛੋਟੇ ਛੋਟੇ ਬੱਚਿਆਂ ਵੱਲੋਂ ਆਪਣੇ ਮਾਤਾ ਪਿਤਾ ਦੇ ਗੋਦੀ ਦੇ ਸ਼ਿੰਗਾਰ ਬੱਚੇ ਮਾਇਆ ਦਾਨ ਕਰਵਾ ਕੇ ਗਏ ਨੇ ਕੀਰਤਨ ਭੇਟਾ। ਗੁਰੂ ਸਾਹਿਬ ਕਿਰਪਾ ਕਰਨ, ਛੋਟੇ ਬੱਚਿਆਂ ਨੂੰ ਲੰਮੀ ਲੰਮੀ ਆਯੂ, ਦੇਸ਼ ਕੌਮ ਦਾ ਪਿਆਰ, ਵਿੱਦਿਆ ਦਾ ਦਾਨ, ਗੁਰਸਿੱਖੀ ਵਾਲਾ ਜੀਵਨ ਮੇਰੇ ਪਾਤਸ਼ਾਹ ਬਖਸ਼ਿਸ਼ ਕਰਨ। ਜਿਹੜਾ ਵੀ ਘਰੋਂ ਚੱਲ ਕੇ ਗੁਰੂ ਦੇ ਦਰ ਤੇ ਆਉਂਦਾ ਹੈ ਤੇ ਸਤਿਗੁਰੂ ਜੀ ਗੁਰਬਾਣੀ ਦੇ ਸ਼ਬਦ ਰਾਹੀਂ ਬਿਆਨ ਕਰਨ ਵਿੱਚ ਚਰਨ ਸਾਨੂੰ ਰੇਤ ਪੈਂਦਾ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤ ਉਦਰੇ ਸੁਨਤੇ ਉਦਰੇ, ਬਿਨਸੇ ਪਾਪ ਕਲੇਰੇ। ਪਸ਼ੂ ਪਰੇਤ ਮੁਗਤ ਕੋ ਤਾਰੈ, ਪਾਹੇ ਨਿਪਾਰ ਉਤਾਰੇ। ਨਾਨਕ ਦਾਸ ਤੇਰੀ ਸਰਨਾਏ, ਸਦਾ ਸਦਾ ਬਲਿਹਾਰੇ। ਵਾਹਿਗੁਰੂ ਜੀ। ਸੋ ਕਾਰਜ ਸਗਲ ਸਵਾਰੇ, ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਪੂਰਨ ਖਸਮ ਹਮਾਰੇ। ਰਹਾਉ। ਆਓ ਬੈਠ ਆਸਣ ਸਭ ਥਾਏ, ਉਨ ਨਾ ਕਤਹੂ ਬਾਤਾ। ਭਗਤ ਸਿਰ ਪਾਉ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਆਓ ਬੈਠ ਆਸਣ ਸਭ ਥਾਏ, ਉਨ ਨਾ ਕਤਹੂ ਬਾਤਾ। ਭਗਤ ਸਿਰ ਪਾਉ ਜੀਉ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬਾਬਾ ਜੀ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ।
ਉਹ ਨਹੀਂ ਨਹੀਂ, ਓਕੇ, ਖੜ ਜਾਓ, ਖੜ ਜਾਓ, ਖੜ ਜਾਓ। ਉਹ ਨਹੀਂ ਨਹੀਂ, ਉਹ ਬਾਈ ਕੋਈ ਗੱਲ ਨਹੀਂ, ਖੜ ਜਾਓ, ਖੜ ਜਾਓ ਇੱਕ ਮਿੰਟ, ਬੋਲਾਓ ਨਾ, ਬਸ ਲਾਈਵ ਚੱਲ ਰਿਹਾ। ਉਹ ਵੀ Beant ਖੜ ਜਾਓ। ਵਾਹਿਗੁਰੂ।
ਧੰਨ ਧੰਨ ਸਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਦੀਵਾਨ ਦੀ ਸਮਾਪਤੀ ਹੋਈ ਹੈ। ਆਪ ਜੀ ਨੂੰ ਆਗਿਆ ਬਖਸ਼ੋ। ਰਸਤੇ ਰਾਤ ਘਾਟ ਅੰਗ ਸੰਗ ਹੋਵੇ, ਧੰਨ ਦਾ ਕਰਮ ਹੋਵੇ, ਆਪਣਾ ਨਾਮ ਦਾਨ ਬਖਸ਼ੇ, ਸੁਖ ਹੋਵੇ, ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ।
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ, ਸਤਿਨਾਮ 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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਵਾਹਿਗੁਰੂ, ਸਤਿ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਵਾਹਿਗੁਰੂ।
ਆ ਗਲਾਸ ਲੈ ਜੀ, ਉਧਰੋਂ ਖਰਾਬ ਨੇ।